ਸੋ ਕਿਵੇਂ ਹੋ ਦੋਸਤੋ? ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਐਤਵਾਰ ਦੀ ਛੁੱਟੀ ਸੀ, ਆਪਾਂ ਚੱਲੇ ਤਖਤੂਪੁਰਾ ਸਾਹਿਬ ਮੱਥਾ ਟੇਕਣ। ਚਾਚਾ ਜੀ ਨੇ ਮੋਟਰਸਾਈਕਲ ਤੇ ਮਾਰਿਆ ਕੱਪੜਾ, ਮੋਟਰਸਾਈਕਲ ਗਿੱਲਾ ਸੀ, ਆਪਾਂ ਵੀ ਬਹਿ ਗਏ ਆ ਤੇ ਹੁਣ ਆਪਾਂ ਘਰੋਂ ਨਿਕਲਾਂਗੇ। ਤੁਹਾਨੂੰ ਉੱਥੋਂ ਦਾ ਵਲੌਗ ਵੀ ਦਿਖਾਵਾਂਗੇ ਆਪਾਂ ਕਿ ਕੀ ਕੀ ਆ। ਚਲੋ ਜੀ, ਆਪਾਂ ਘਰ ਤੋਂ ਬਾਹਰ ਨਿਕਲ ਚੁੱਕੇ ਆ ਤੇ ਆਜੋ ਜੀ, ਸਾਡੇ ਨਾਲ ਬਣੇ ਰਹੋ, ਵਲੌਗ ਨੂੰ ਐਂਡ ਤੱਕ ਦੇਖ। ਗਾਇਜ਼, ਆਪਾਂ ਨੂੰ ਘਰੇ ਵਾਪਸ ਮੁੜਨਾ ਪਿਆ ਸੀਗਾ ਕਿਉਂਕਿ ਕੁਝ ਕੁ ਸਮਾਨ ਰਹਿ ਗਿਆ ਸੀਗਾ ਚਾਚਾ ਜੀ ਦਾ, ਤੇ ਫਿਰ ਸਮਾਨ ਫੜ ਕੇ ਆਪਾਂ ਹੁਣ ਚੱਲੇ ਆਂ। ਦੇਖਦੇ ਰਹੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ ਜੀ, ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਆਪਾਂ ਪਹੁੰਚ ਚੁੱਕੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ। ਮੈਂ ਸੋਚਿਆ ਪਹਿਲਾਂ ਇਸ਼ਨਾਨ ਕਰਾਂਗੇ, ਫੇਰ ਹੀ ਆਪਾਂ ਅੰਦਰ ਜਾਵਾਂਗੇ ਮੱਥਾ ਟੇਕਣ ਜੀ। ਚਲੋ ਜੀ, ਮੈਂ ਵੀ ਲਾਈਆਂ ਫਿਰ ਤਿੰਨ ਚਾਰ ਕੁ ਚੁੱਭੀਆਂ ਤੇ ਦੇਖ ਹੀ ਸਕਦੇ ਹੋ ਜੀ, ਬਹੁਤ ਸਕੂਨ ਮਿਲਿਆ ਜੀ ਸਾਨੂੰ। ਇੱਥੇ ਆਪਾਂ ਪਹੁੰਚ ਗਏ ਅੰਦਰਲੇ ਗੁਰਦੁਆਰਾ ਸਾਹਿਬ ਜੀ। ਇੱਥੇ ਤਿੰਨ ਪਾਤਸ਼ਾਹੀਆਂ ਨੇ। ਆਜੋ ਜੀ, ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਆਂਗੇ। ਤੇ ਇੱਧਰਲਾ ਗੁਰਦੁਆਰਾ, ਆਪਾਂ ਹੋ ਗਏ ਗੁਰਦੁਆਰੇ ਦੇ ਵਿੱਚ ਐਂਟਰ ਜੀ। ਚਲੋ ਜੀ, ਗਾਂਹ ਚੱਲਦੇ ਆਂ, ਤੁਹਾਨੂੰ ਵੀ ਦਿਖਾਉਂਦੇ ਆਂ ਜੀ ਨਾਲ ਜੀ। ਉਹ ਚਾਚਾ ਜੀ ਨੇ ਧੋਤੇ ਪੈਰ, ਮੂੰਹ ਹੱਥ ਧੋ ਕੇ ਫਿਰ ਆਪਾਂ ਗਾਂਹ ਵੱਧ ਚੱਲੇ ਆਂ। ਦੇਖ ਹੀ ਸਕਦੇ ਹੋ ਜੀ, ਆਹ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ ਤੇ ਆਹ ਸਰੋਵਰ ਆ ਜੀ ਇਹਨਾਂ। ਉਹ ਉੱਧਰਲਾ ਗੁਰਦੁਆਰਾ ਜੀ, ਉਹ ਲੰਗਰ ਹਾਲ ਬਣਿਆ ਹੋਇਆ, ਬਾਕੀ ਦੋ ਗੁਰਦੁਆਰੇ ਉਹ ਰਹੇ। ਤੇ ਆਜੋ ਜੀ, ਮੈਂ ਤੁਰਿਆ ਚੱਲਿਆ ਸੀਗਾ ਤੇ ਚਾਚਾ ਕਹਿੰਦਾ ਵੀ ਫੋਨ ਮੈਂ ਫੜ ਲੈਨਾ ਗਾ, ਤੂੰ ਤੁਰਿਆ ਚੱਲ। ਮੈਂ ਵੀ ਗਾਂਹ ਨੂੰ ਗਾਂਹ ਤੁਰਿਆ ਚੱਲਿਆ ਤੇ ਚਾਚੂ ਵੀਡੀਓ ਬਣਾਉਂਦੇ ਗਏ। ਐਂਡ ਤੱਕ ਸਾਡੇ ਨਾਲ ਬਣੇ ਰਹੋ। ਤੇ ਫਿਰ ਆਪਾਂ ਮੱਥਾ ਟੇਕ ਕੇ ਦੋਸਤੋ ਪਹੁੰਚ ਗਏ ਆਪਣੇ ਖੇਤ ਵਾਲੇ ਬਾਬੇ ਦੇ। ਇੱਥੇ ਹਵਾ ਠੰਡੀ ਚੱਲ ਰਹੀ ਸੀਗੀ, ਮੌਸਮ ਵਧੀਆ ਸੀ ਜੀ। ਅੰਦਰੋਂ ਵੀ ਦਿਖਾਵਾਂਗੇ ਜੀ ਤੁਹਾਨੂੰ। ਤਖਤੂਪੁਰਾ ਸਾਹਿਬ ਵਿੱਚ ਜੀ ਆਪਾਂ ਨੂੰ ਅੰਦਰ ਵੀਡੀਓ ਸ਼ੂਟ ਨਹੀਂ ਕਰਨ ਦਿੱਤੀ, ਇਸ ਲਈ ਆਪਾਂ ਉਹ ਤੁਹਾਨੂੰ ਅੰਦਰੋਂ ਨਹੀਂ ਦਿਖਾਇਆ ਸੀ। ਤੇ ਹੁਣ ਆਪਾਂ ਹੀ ਘਰੇ ਪਹੁੰਚ ਚੁੱਕੇ। ਅੱਜ ਦੇ ਵਲੌਗ ਨੂੰ ਕਰਦੇ ਹਾਂ ਐਂਡ ਜੀ, ਤੇ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.